ਜਿਸ ਇਨਸਾਨ ਦੇ ਅੰਦਰ ਵੀ ਮਾੜਾ ਮੋਟੀ ਕਿਤੇ ਇਨਸਾਨੀਅਤ ਜਿਉਂਦਾ ਹੈ, ਉਹ ਇੱਕ ਵਾਰੀ ਸੋਚਣ ਲਈ ਮਜਬੂਰ ਹੋ ਜਾਂਦਾ ਹੈ ਕਿੱਦਾਂ ਦਾ ਉਹ ਸਮਾਂ ਹੋਏਗਾ, ਕਿੱਦਾਂ ਦੀਆਂ ਉਹ ਜ਼ਾਲਮ ਸਰਕਾਰਾਂ ਹੋਣਗੀਆਂ। ਕਿਸੇ ਦੀ ਲੱਖ ਕਿਸੇ ਨਾਲ ਦੁਸ਼ਮਣੀ ਹੋਵੇ, ਮਨੁੱਖ ਉਹਦੇ ਨਾਲ ਲੜ ਕੇ ਮੁਕਾਬਲਾ ਕਰੇਗਾ, ਪਰ ਉਹਦੇ ਬੱਚਿਆਂ ਉੱਤੇ ਕਦੀ ਤਸ਼ੱਦਦ ਨਹੀਂ ਕਰੇਗਾ। ਦੋਨੋਂ ਛੋਟੇ ਸਾਹਿਬਜ਼ਾਦੇ, ਆਪਾਂ ਸਾਰੇ ਗ੍ਰਸਤੀ ਬੈਠੇ ਹਾਂ, ਆਪਣੇ ਪਰਿਵਾਰਾਂ 'ਚ ਕਦੀ ਸੋਚ ਕੇ ਵੇਖਿਓ, ਸਾਡਾ ਬੱਚਾ ਦਸ ਮਿੰਟ ਕਿਤੇ ਸਕੂਲ ਤੋਂ ਹੀ ਲੇਟ ਹੋ ਜਾਏ ਤੇ ਮਾਂ-ਬਾਪ ਦੀ ਹਾਲਤ ਕੀ ਹੁੰਦੀ ਹੈ, ਮਾਂ-ਬਾਪ ਪਰੇਸ਼ਾਨ ਕਿੰਨਾ ਹੁੰਦਾ ਹੈ, ਕਿੰਨੇ ਉਹ ਵਿਖੜੇ ਸਮੇਂ ਨੇ। ਇਹ ਹਰ ਸਾਲ ਇਤਿਹਾਸ ਦੁਹਰਾਉਣ ਦਾ ਮਤਲਬ ਪਤਾ ਕੀ ਹੈ? ਅਸੀਂ ਆਪਣੀ ਜ਼ਿੰਦਗੀ ਵਿੱਚ ਚੜ੍ਹਦੀ ਕਲਾ ਲੈ ਕੇ ਆਉਣੀ ਹੈ, ਢਹਿੰਦੀ ਕਲਾ ਵਿੱਚ ਲੈ ਕੇ ਨਹੀਂ ਜਾਣਾ ਆਪਣੇ ਆਪ ਨੂੰ ਕਦੀ ਵੀ। ਜ਼ਿੰਦਗੀ 'ਚ ਇਨਸਾਨ ਦੇ ਸੁੱਖ ਵੀ ਆਉਂਦਾ ਹੈ ਤੇ ਦੁੱਖ ਵੀ ਆਉਂਦਾ ਹੈ, ਖੁਸ਼ੀ ਵੀ ਆਉਂਦੀ ਹੈ ਤੇ ਗਮੀ ਵੀ ਆਉਂਦੀ ਹੈ। ਇਹ ਉਤਰਾਅ ਚੜ੍ਹਾਅ ਜ਼ਿੰਦਗੀ ਦੇ ਜ਼ਿੰਦਗੀ ਦਾ ਹਿੱਸਾ ਨੇ। ਜੇ ਮਨੁੱਖ ਇਹ ਕਹੇ ਕਿ ਮੇਰੀ ਜ਼ਿੰਦਗੀ 'ਚ ਕਦੀ ਪਰੇਸ਼ਾਨੀ ਆਵੇ ਹੀ ਨਾ, ਐਸਾ ਕਿੱਦਾਂ ਹੋਏਗਾ ਜੀ? ਜ਼ਿੰਦਗੀ 'ਚ ਦੁੱਖ ਵੀ ਆਉਣੇ ਨੇ, ਸੁੱਖ ਵੀ ਆਉਣੇ ਨੇ। ਹਾਂ, ਇੱਕ ਚੇਤਾ ਰੱਖਣਾ ਹੈ, ਜਦੋਂ ਮਨੁੱਖ ਦੀ ਜ਼ਿੰਦਗੀ 'ਚ ਕੋਈ ਪਰੇਸ਼ਾਨੀ ਆਵੇ ਉਦੋਂ ਘਬਰਾਉਣਾ ਨਹੀਂ, ਜਦੋਂ ਸੁੱਖ ਆਵੇ ਉਦੋਂ ਹੰਕਾਰ ਨਹੀਂ ਕਰਨਾ। ਜਿਉ ਰਾਮ ਰਾਖੈ ਤਿਉ ਰਹੀਐ ਰੇ ਭਾਈ, ਹਰ ਕੀ ਮਹਿਮਾ ਕਿਛ ਕਥਨ ਨਾ ਜਾਈ। ਆਪਾਂ ਜਪਜੀ ਸਾਹਿਬ ਦਾ ਪਾਠ ਰੋਜ਼ਾਨਾ ਕਰਦੇ ਹਾਂ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕੀ ਫਰਮਾਉਂਦੇ ਨੇ? ਜੋ ਤੁਧ ਭਾਵੈ ਸਾਈ ਭਲੀ ਕਾਰ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਜੋ ਤੁਹਾਨੂੰ ਭਾਉਂਦਾ ਹੈ ਉਹ ਮੈਨੂੰ ਵੀ ਚੰਗਾ ਲੱਗਣ ਲੱਗ ਪਵੇ। ਅੱਜ ਮਾਰਿਓ ਧਿਆਨ, ਜਿੰਨੇ ਵੀ ਤੁਸੀਂ ਸੂਝਵਾਨ ਭਰਾ ਬੈਠੇ ਹੋ, ਬਜ਼ੁਰਗ ਬੈਠੇ ਹੋ, ਮੇਰੀਆਂ ਭੈਣਾਂ ਬੈਠੀਆਂ ਨੇ, ਕਿ ਅੱਜ ਸਾਡਾ ਗੁਰਦੁਆਰੇ ਆਉਣਾ ਦਾ ਇਹ ਮਕਸਦ ਹੈ ਕਿ ਮੈਂ ਗੁਰੂ ਕੋਲ ਆਣ ਕੇ ਇਹ ਅਰਦਾਸ ਕਰਾਂ, ਮਹਾਰਾਜ ਮੈਨੂੰ ਤੁਹਾਡੇ ਹੁਕਮ 'ਚ ਤੁਰਨਾ ਆ ਜਾਏ। ਇਮਾਨਦਾਰੀ ਨਾਲ ਸੋਚਿਓ ਕਿ ਸਾਡੇ ਮਨ ਦੀ ਕਾਮਨਾ ਇਹ ਹੁੰਦੀ ਹੈ। ਗੁਰਦੁਆਰਿਆਂ 'ਚ ਅਰਦਾਸਾਂ ਹੋ ਰਹੀਆਂ ਨੇ, ਤੁਸੀਂ ਕਦੀ ਇੱਦਾਂ ਦੀ ਅਰਦਾਸ ਸੁਣੀ ਵੀ ਕਿਸੇ ਪਰਿਵਾਰ ਨੇ ਪ੍ਰਬੰਧਕ ਕਮੇਟੀ ਨੂੰ ਆਣ ਕੇ ਇਹ ਕਿਹਾ ਹੋਵੇ ਕਿ ਅੱਜ ਸਾਡੀ ਅਰਦਾਸ ਕਰੋ, ਸਾਨੂੰ ਸਾਰੇ ਪਰਿਵਾਰ ਨੂੰ ਗੁਰੂ ਪਾਤਸ਼ਾਹ ਜੀ ਸੁਮੱਤ ਬਖਸ਼ਿਸ਼ ਕਰਨ ਕਿ ਅਸੀਂ ਪਾਤਸ਼ਾਹ ਦੇ ਹੁਕਮ ਦੀ ਪਾਲਣਾ ਕਰ ਸਕੀਏ? ਸੁਣਿਆ ਜੀ ਤੁਸੀਂ ਕਦੀ? ਬੋਲੋ ਗੁਰੂ ਕੇ ਪਿਆਰੇ। ਸਾਡੀਆਂ ਅਰਦਾਸਾਂ ਕੀ ਹੁੰਦੀਆਂ ਨੇ? ਫਲਾਣੇ ਨੂੰ ਪੁੱਤ ਚਾਹੀਦਾ ਹੈ, ਫਲਾਣੇ ਨੂੰ ਗੱਡੀ ਚਾਹੀਦੀ ਹੈ, ਫਲਾਣੇ ਦਾ ਕਾਰੋਬਾਰ ਸੈੱਟ ਹੋ ਜੇ, ਫਲਾਣਾ ਬਿਮਾਰ ਹੈ, ਫਲਾਣਾ ਠੀਕ ਹੋ ਜਾਏ, ਇਹ ਸਭ ਕੁਝ ਹੀ ਹੋ ਜਾਊਗਾ। ਪਰ ਕਿਸੇ ਨੇ ਆਣ ਕੇ ਇਹ ਕਿਹਾ ਕਿ ਮਹਾਰਾਜ ਮੈਂ ਤੁਹਾਡੇ ਅਨੁਸਾਰ ਤੁਰ ਸਕਾਂ, ਮੈਂ ਤੁਹਾਡੇ ਹੁਕਮ ਦੀ, ਬੋਲੋ ਜੀ, ਪਾਲਣਾ ਕਰ ਸਕਾਂ?
ਹੋਣਾ ਤੇ ਇਹ ਚਾਹੀਦਾ ਸੀ ਕਿ ਮਹਾਰਾਜ ਮੈਂ ਤੁਹਾਡੇ ਹੁਕਮ 'ਚ ਤੁਰਾਂ, ਵਿੱਚੇ ਸਭ ਕੁਝ ਆ ਜਾਣਾ। ਜਿੱਦਣ ਮੈਨੂੰ ਤੁਹਾਡੇ ਹੁਕਮ 'ਚ ਤੁਰਨਾ ਆ ਗਿਆ ਨਾ, ਤੁਸੀਂ ਆਪਣੇ ਪਰਿਵਾਰਾਂ 'ਚ ਵੇਖੋ, ਜੇ ਬੱਚਾ ਤੁਹਾਡਾ ਤੁਹਾਡੇ ਹੁਕਮ ਅਨੁਸਾਰ ਤੁਰਨਾ ਸ਼ੁਰੂ ਕਰ ਦੇਵੇ, ਬੱਚੇ ਨੂੰ ਪਿਓ ਕੋਲੋਂ ਮਾਂ ਕੋਲੋਂ ਮੰਗਣ ਦੀ ਲੋੜ ਹੀ ਨਹੀਂ ਪੈਂਦੀ, ਆਪਣੇ ਆਪ ਹੀ ਮਾਂ-ਬਾਪ ਉਹਨਾਂ ਦੀਆਂ ਲੋੜਾਂ ਪੂਰੀਆਂ ਕਰੀ ਜਾਂਦੇ ਨੇ। ਤੁਸੀਂ ਆਪਣੇ ਪਰਿਵਾਰਾਂ ਵੱਲ ਹੀ ਵੇਖ ਲਓ। ਤੇ ਜਿਹੜਾ ਬੱਚਾ ਮਾਂ-ਬਾਪ ਦੀ ਗੱਲ ਮੰਨੇ ਨਾ, ਕਿਉਂ ਜੀ? ਮਾਂ-ਬਾਪ ਚੀਜ਼ਾਂ ਦਿੰਦੇ ਤੇ ਜ਼ਰੂਰ, ਪਰ ਤਰਲੇ ਵੀ ਪੂਰੇ ਕਢਾਉਂਦੇ ਆ। ਜਦੋਂ ਤੂੰ ਸਮਾਨ ਲੈਣਾ ਹੈ ਉਦੋਂ ਤੇਰਾ ਮੂੰਹ ਹੋਰ ਹੁੰਦਾ ਹੈ, ਜਦੋਂ ਤੈਨੂੰ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਹੈ ਉਦੋਂ ਤੇਰੀ ਬੋਲ ਬਾਣੀ, ਤੇ ਜਦੋਂ ਤੇਰਾ ਕੰਮ ਨਿਕਲ ਗਿਆ ਫਿਰ ਅਸੀਂ ਕੌਣ ਤੇ ਤੂੰ ਕੌਣ। ਅੱਜ ਲੱਗਦਾ ਨਹੀਂ ਇਹ ਕੁਝ ਵਾਪਰਦਾ। ਕਬੀਰ ਕਾਮ ਪਰੇ ਹਰ ਸਿਮਰੀਐ, ਕੰਮ ਪੈ ਗਿਆ ਤੇ ਰੱਬ ਨੂੰ ਯਾਦ ਕਰ ਲਿਆ, ਰੱਬ ਨੂੰ ਚੇਤੇ ਕਰ ਲਿਆ, ਫਿਰ ਮੈਂ ਖਲੋ ਕੇ ਵੀ ਪਾਠ ਕਰ ਲੂੰ, ਫਿਰ ਮੈਂ ਗਿਣਤੀ 'ਚ ਚਾਰ ਵੀ ਕਰ ਲੂੰ, ਜਦੋਂ ਮੇਰਾ ਕੰਮ ਨਿਕਲ ਗਿਆ ਫਿਰ ਪੋਥੀ ਵੀ ਗੁਰਦੁਆਰੇ ਛੱਡ ਆਉਣੀ ਹੈ, ਫਿਰ ਤੇ ਪੋਥੀ ਵੀ ਘਰ ਨਹੀਂ ਲੱਭਣੀ। ਮੈਨੂੰ ਜਦੋਂ ਜ਼ਰੂਰਤ ਹੈ, ਜਦੋਂ ਮੈਨੂੰ ਲੋੜ ਹੈ, ਜੇ ਤੁਸੀਂ ਸੰਸਾਰ ਦੇ ਵਿੱਚ ਕਿਸੇ ਉਸ ਇਨਸਾਨ ਨੂੰ ਪਸੰਦ ਨਹੀਂ ਕਰਦੇ ਜਿਹੜਾ ਇਨਸਾਨ ਲੋੜ ਵੇਲੇ ਤੁਹਾਨੂੰ ਯਾਦ ਕਰੇ। ਤੁਸੀਂ ਹੁੰਦਾ ਨਾ ਕਈ ਬੰਦੇ ਲੋੜ ਵੇਲੇ ਆਪਾਂ ਨੂੰ ਯਾਦ ਕਰਦੇ, ਜਦੋਂ ਜ਼ਰੂਰਤ ਹੈ ਤੁਹਾਨੂੰ ਫੋਨ ਕਰਨਗੇ, ਜ਼ਰੂਰਤ ਆ ਤੁਹਾਨੂੰ ਯਾਦ ਕਰਨਗੇ। ਜਦੋਂ ਤੁਹਾਡੀ ਜ਼ਰੂਰਤ ਨਹੀਂ ਫਿਰ ਤੇ ਤੁਹਾਨੂੰ ਕਈ ਕਈ ਦਿਨ ਕਈ ਕਈ ਮਹੀਨੇ ਤੁਹਾਡਾ ਖਿਆਲ ਆਉਂਦਾ ਹੀ ਨਹੀਂ। ਤੇ ਕਈਆਂ ਦਾ ਤੁਹਾਨੂੰ ਫੋਨ ਵੈਸੇ ਵੀ ਰੂਟੀਨ 'ਚ ਹੀ ਆਉਂਦਾ, ਹੋਰ ਕੀ ਹਾਲ ਆ, ਠੀਕ ਹੈ, ਪਰਿਵਾਰ ਠੀਕ ਹੈ। ਤੇ ਕਈਆਂ ਦਾ ਫੋਨ ਉਦੋਂ ਹੀ ਆਉਣਾ ਜਦੋਂ ਉਹਨਾਂ ਨੂੰ ਤੁਹਾਡੇ ਤਾਈਂ ਕੋਈ, ਬੋਲੋ ਜੀ, ਕਿਉਂ ਸਾਧ ਸੰਗਤ ਜੀ ਹੁੰਦੇ ਆ ਨਾ ਆਪਣੇ ਇਰਦ ਗਿਰਦ ਇਦਾਂ ਦਾ ਇੱਕ ਅੱਧਾ ਬੰਦਾ ਤੇ ਹਰ ਇੱਕ ਦੇ ਟੈ ਸੰਪਰਕ 'ਚ ਹੁੰਦਾ ਹੀ ਆ, ਉਹਨੇ ਉਦੋਂ ਹੀ ਫੋਨ ਕਰਨਾ ਜਦੋਂ ਉਹਨੂੰ ਤੁਹਾਡੇ ਤਾਈਂ ਕੋਈ ਕੰਮ ਹੁੰਦਾ। ਜਦ ਉਹਨੂੰ ਅਗਲੇ ਨੂੰ ਵੀ ਪਤਾ ਹੁੰਦਾ ਵੀ ਇਹਨੇ ਮੈਨੂੰ ਫੋਨ ਉਦੋਂ ਕਰਨਾ, ਇਹਨੂੰ ਇਹਦਾ ਅੱਜ ਫੋਨ ਆਇਆ ਪੱਕੀ ਗੱਲ ਹੈ, ਇਹਨੂੰ ਮੇਰੇ ਤਾਈਂ ਕੋਈ ਮਤਲਬ ਹੋਣਾ। ਕਈ ਤੁਹਾਨੂੰ ਅੱਗੋਂ ਪਿੱਛੋਂ ਵੀ ਯਾਦ ਕਰਦੇ ਆਪਣੇ ਬੱਚੇ, ਕਈ ਪਰਿਵਾਰਾਂ 'ਚ ਬੱਚੇ ਇਦਾਂ ਦੇ ਹੁੰਦੇ ਆ, ਜਦੋਂ ਉਹਨਾਂ ਨੂੰ ਤੁਹਾਡੇ ਤੇ ਜ਼ਰੂਰਤ ਆ ਫਿਰ ਤੁਹਾਡੇ ਲਾਗੇ ਲਾਗੇ ਤੁਰੇ ਫਿਰਨਗੇ, ਤੁਹਾਨੂੰ ਪਾਣੀ ਵੀ ਲਿਆ ਕੇ ਦੇਣਗੇ, ਪਿਤਾ ਨੂੰ ਸ਼ੂ ਵੀ ਫੜਾਉਣਗੇ ਲਿਆ ਕੇ, ਸੌਕਸ ਵੀ ਲਿਆ ਕੇ ਫੜਾਉਣਗੇ, ਪੈਨ ਵੀ ਲਿਆ ਕੇ ਫੜਾਉਣਗੇ, ਕਾਰ ਦੀ ਚਾਬੀ ਵੀ ਲਿਆ ਕੇ ਫੜਾਉਣਗੇ, ਮਾਂ ਦੀ ਰਸੋਈ ਵਿੱਚ ਕਿਚਨ 'ਚ ਮਦਦ ਵੀ ਕਰ ਦੇਣਗੇ। ਮਾਂ ਬਾਪ ਵੀ ਹਿਸਾਬ ਲਾ ਲੈਂਦੇ ਵੀ ਅੱਜ ਕੋਈ ਭਾਰਾ ਹੀ ਬਿੱਲ ਬਣਨ ਵਾਲਾ। ਕਿਉਂ ਜੀ, ਸਿਆਣੇ ਬੈਠੇ ਹੋ ਤੁਸੀਂ, ਹੁੰਦਾ ਕਿ ਨਹੀਂ ਹੁੰਦਾ ਜੀ? ਸਾਰੇ ਪੜ੍ਹੇ ਲਿਖੇ ਬੈਠੇ, ਹੁੰਦਾ ਨਾ?
ਉਦੋਂ ਫਿਰ ਉਹ ਦੱਸ ਦੇਣਾ ਵੀ ਅੱਜ ਕੋਈ ਮੇਰੀ ਕੋਈ ਸਕੂਲ ਵਿੱਚ ਮੈਨੂੰ ਕੋਈ ਫੰਕਸ਼ਨ ਹੈ ਜਾਂ ਕੁਝ ਚਾਹੀਦਾ, ਖਰਚਾ ਚਾਹੀਦਾ। ਹੁਣ ਉਹਨੇ ਪਹਿਲਾਂ ਮਾਹੌਲ ਬਣਾ ਲਿਆ, ਨਾ ਮਾਂ ਬਾਪ ਨਾ ਕਰਨ ਜੋਗਾ ਵੀ, ਤੇ ਅੱਜ ਹੋ ਨਹੀਂ ਰਿਹਾ। ਜਦੋਂ ਮੈਨੂੰ ਜ਼ਰੂਰਤ ਹੈ ਫਿਰ ਮੈਂ ਕੱਲੀ ਕੱਲੀ ਪੌੜੀ ਵੀ ਸਾਫ਼ ਕਰਦਾ, ਫਿਰ ਮੈਂ ਦੜੀਆਂ ਵੀ ਚੜਵਾ ਜਾਂਦਾ, ਫਿਰ ਮੈਂ ਗੁਰਦੁਆਰੇ ਆਣ ਕੇ ਸੁਖਣਾ ਵੀ ਸੁੱਖਦਾ। ਇੱਕ ਚੇਤਾ ਰੱਖਿਓ, ਮੈਂ ਗੁਰੂ ਦੀ ਹਜ਼ੂਰੀ 'ਚ ਕਹਿਣ ਲੱਗਾ, ਸੁਖਣਾ, ਵਰ, ਸਰਾਫ ਇਹ ਸਿੱਖੀ ਦੇ ਸ਼ਬਦ ਨਹੀਂ ਹੈਗੇ। ਗੁਰਦੁਆਰਿਆਂ ਜਿਹੜੀਆਂ ਸੁਖਣਾ ਸੁੱਖੀਆਂ ਜਾ ਰਹੀਆਂ, ਇਹਦਾ ਸਿੱਖੀ ਨਾਲ ਦੂਰ ਦਾ ਵੀ ਵਾਸਤਾ ਨਹੀਂ। ਤੇ ਜਿਹੜਾ ਇਹ ਸ਼ਬਦ ਗੁਰਦੁਆਰਿਆਂ 'ਚ ਬੋਲਦਾ ਹੈ, ਸਮਝ ਲਓ ਉਹਨੇ ਸਿਰ ਤੇ ਪੱਗ ਬੱਧੀ ਹੈ, ਦਮਾਲਾ ਬੱਧਾ ਹੈ, ਪਰ ਸੁਰਤ 'ਚ ਵਿਪਰ ਬੈਠਾ ਹੋਇਆ ਉਹਦੇ। ਗੁਰਮਤਿ ਦਾ ਇਹਦੇ ਨਾਲ ਕੋਈ ਸੰਬੰਧ ਨਹੀਂ। ਇੱਥੇ ਸੁਖਣਾ ਤੇ ਹੈ ਹੀ ਨਹੀਂ। ਇੱਥੇ ਤੇ ਨਾਨਕ ਹੁਕਮ ਨਾ ਚੱਲਈ ਨਾਲ ਖਸਮ ਚੱਲੈ। ਉੱਚੀ ਬੋਲੋ ਜੀ, ਨਾਨਕ ਹੁਕਮ ਨਾ ਚੱਲਈ ਨਾਲ ਖਸਮ ਚੱਲੈ। ਇੱਥੇ ਤੇ ਅਰਦਾਸ ਹੈ। ਇੱਕ ਬੇਨਤੀ ਕਰਾਂ ਹੋਰ, ਤੁਹਾਡੇ 'ਚ ਕਈ ਟੀਚਰ ਵੀਰ ਬੈਠੇ ਹੋਣੇ ਨੇ। ਜਦੋਂ ਸਟੂਡੈਂਟ ਘਰੋਂ ਪੜ੍ਹ ਕੇ ਆਉਂਦਾ ਨਾ, ਤੇ ਟੀਚਰ ਨੂੰ ਵੀ ਪੜ੍ਹਨਾ ਪੈਂਦਾ। ਉਹਨੂੰ ਇਹ ਪਤਾ ਹੁੰਦਾ ਵੀ ਜੇ ਮੈਂ ਜਾ ਕੇ ਉੱਥੇ ਕੋਈ ਕੱਚੀ ਗੱਲ ਕਹਿ ਤੀ ਤੇ ਮੈਨੂੰ ਸਟੂਡੈਂਟ ਨੇ ਟੋਕ ਦੇਣਾ ਵੀ ਸਾਰੇ ਤੇ ਗੱਲ ਇਦਾਂ ਹੈ ਹੀ ਨਹੀਂ, ਮੈਂ ਤੇ ਇਦਾਂ ਪੜ੍ਹ ਕੇ ਆਇਆ। ਜਦੋਂ ਸਟੂਡੈਂਟ ਇੰਟੈਲੀਜੈਂਟ ਹੁੰਦਾ ਨਾ, ਤਾਂ ਟੀਚਰ ਨੂੰ ਵੀ ਫਿਰ ਘਰ 'ਚ ਆਣ ਕੇ ਡੇਢ ਦੋ ਘੰਟੇ ਆਪਣੀ ਵੱਖਰੀ ਸਟੱਡੀ ਕਰਨੀ ਪੈਂਦੀ ਵੀ ਕਿਹੜਾ ਸਬਜੈਕਟ ਮੈਂ ਸਵੇਰੇ ਜਾ ਕੇ ਪੜ੍ਹਾਉਣਾ ਹੈ। ਸਮਝ ਗਏ ਜੇ ਇਸ਼ਾਰਾ ਜਿਹੜਾ ਮੈਂ ਕਰਨਾ ਚਾਹੁੰਦਾ? ਜਿੱਦਣ ਗੁਰਦੁਆਰਿਆਂ ਦੇ ਵਿੱਚ ਸਿੱਖ ਸਟੂਡੈਂਟ ਬਣ ਕੇ ਆਏਗਾ ਨਾ, ਇੱਥੋਂ ਮੈਂ ਕੁਝ ਸਿੱਖਣਾ ਵਾ, ਤੇ ਇੱਥੇ ਆ ਦੋ ਢਾਈ ਫੁੱਟ ਉੱਪਰ ਸਟੇਜ ਤੇ ਬਹਿਣ ਵਾਲਾ ਸਟੱਡੀ ਕਰਕੇ ਜ਼ਰੂਰ ਆਏਗਾ ਵੀ ਜਿੰਨਾ 'ਚ ਮੈਂ ਜਾ ਕੇ ਬੋਲਣਾ ਉਹਨਾਂ ਨੂੰ ਗੁਰਮਤਿ ਦਾ ਕੁਝ ਪਤਾ, ਐਵੇਂ ਨਹੀਂ ਵੀ ਮੈਂ ਅੱਖਾਂ ਮੀਟ ਕੇ ਜੋ ਮਰਜ਼ੀ ਸੁਣਾ ਦਿਆਂਗਾ। ਅੱਜ ਸਾਨੂੰ ਜਿਹਨੂੰ ਜਿਸ ਬੰਦੇ ਨੂੰ ਜਿਹੜੀ ਗੱਲ ਦੀ ਸਮਝ ਆਉਂਦੀ ਉਹੀ ਗੱਲ ਸੁਣਾ ਕੇ ਚਲਾ ਜਾਂਦਾ। ਬਸ ਸਾਡਾ ਅਸੀਂ ਜੈਕਾਰਾ ਛੱਡ ਕੇ ਤੇ ਘਰ ਨੂੰ ਤੁਰ ਜਾਂਦੇ ਹਾਂ। ਕਈ ਵਾਰੀ ਗੁਰਮਤਿ ਦੀ ਉਹ ਗੱਲ ਹੁੰਦੀ ਨਹੀਂ। ਇਸ ਕਰਕੇ ਹਰ ਸਟੇਜ ਤੇ ਇੱਕ ਬੇਨਤੀ ਕਰੀਦੀ, ਆਪਣੇ ਘਰਾਂ 'ਚ ਗੁਰਬਾਣੀ ਪੜ੍ਹਨ ਦੀ ਖੁਦ ਆਦਤ ਪਾਓ, ਖੁਦ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰ ਪੜ੍ਹੋ। ਅੱਜ ਬੰਦਿਆਂ ਦੀ ਸਿੱਖੀ ਪ੍ਰਚਾਰੀ ਜਾ ਰਹੀ ਹੈ, ਗੁਰੂ ਗ੍ਰੰਥ ਸਾਹਿਬ ਦੀ ਸਿੱਖੀ ਨਹੀਂ ਪ੍ਰਚਾਰੀ ਜਾ ਰਹੀ। ਸਿੱਖੀ ਦਾ ਮਤਲਬ ਹੈ ਜੋ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਉਸ ਗੱਲ ਤੇ ਮੋਹਰ ਲਾਉਂਦਾ ਹੈ। ਜੇ ਉਸ ਗੱਲ ਨਾਲ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਸਹਿਮਤ ਨਹੀਂ, ਉਹ ਗੱਲ ਕੱਚੀ ਹੋ ਸਕਦੀ ਹੈ, ਉਹ ਗੁਰਮਤਿ ਨਹੀਂ ਹੋ ਸਕਦੀ। ਤੁਸੀਂ ਕੋਈ ਵੀ ਚੀਜ਼ ਪੜ੍ਹਨੀ ਹੈ, ਤੁਹਾਨੂੰ ਹਰ ਗੱਲ ਦਾ ਜਵਾਬ ਗੁਰੂ ਗ੍ਰੰਥ। ਮੈਂ ਤਾਂ ਕਈ ਵਾਰੀ ਹੈਰਾਨ ਹੋ ਜਾਂਦਾ, ਪਾਤਸ਼ਾਹ ਨੇ ਕੋਈ ਪੱਖ ਛੱਡਿਆ ਹੀ ਨਹੀਂ ਗੁਰੂ ਗ੍ਰੰਥ ਸਾਹਿਬ 'ਚ, ਕੋਈ ਇੱਕ ਐਸਾ ਪੱਖ ਨਹੀਂ ਛੱਡਿਆ ਮਹਾਰਾਜ ਨੇ। ਸਾਡੀ ਜ਼ਿੰਦਗੀ ਨੂੰ ਸੋਹਣਾ ਬਣਾਉਣ ਲਈ ਕੋਈ ਪੱਖ ਛੱਡਿਆ ਹੀ ਨਹੀਂ ਮਹਾਰਾਜ ਨੇ। ਹਰ ਪੱਖੋਂ ਸਾਹਿਬ ਨੇ ਸਾਨੂੰ ਮੁਕੰਮਲ ਗਿਆਨ ਦਿੱਤਾ ਹੋਇਆ। ਪਰ ਮੈਂ ਕਦੀ ਸੋਚਦੇ ਅਸੀਂ ਕਿੰਨੇ ਗਰੀਬ ਲੋਕ ਹਾਂ, ਅਸੀਂ ਸਾਡੀ ਹਾਲਤ ਉਸ ਇਨਸਾਨ ਵਰਗੀ ਜਿਹੜਾ ਕਿਸੇ ਖਜ਼ਾਨੇ ਦੇ ਉੱਪਰ ਬੈਠਾ ਸੀ ਤੇ ਭੀਖ ਦੂਜਿਆਂ ਕੋਲੋਂ ਮੰਗ ਰਿਹਾ ਸੀ, ਤੇ ਰਾਹ ਜਾਂਦਾ ਰਾਹੀ ਆਂਦਾ, ਉਹ ਤੈਨੂੰ ਪਤਾ ਜਿੱਥੇ ਤੂੰ ਬੈਠਾ ਨਾ, ਇਹਦੇ ਦੋ ਚਾਰ ਫੁੱਟ ਥੱਲੇ ਖਜ਼ਾਨਾ ਨੱਪਿਆ ਕਿਸੇ ਨੇ।
ਤੈਨੂੰ ਕਿਸੇ ਕੋਲੋਂ ਕਟੋਰਾ ਫੜ ਕੇ ਭੀਖ ਮੰਗਣ ਦੀ ਲੋੜ ਨਹੀਂ। ਤੇ ਅੱਜ ਸਿੱਖ ਗੁਰੂ ਗ੍ਰੰਥ ਸਾਹਿਬ ਦੇ ਹੁੰਦਿਆਂ ਦੂਜਿਆਂ ਦੇ ਅੱਗੇ ਜਾ ਕੇ ਝੋਲੀਆਂ ਅੱਡਦਾ ਪਿਆ। ਐਡਾ ਵੱਡਾ ਖਜ਼ਾਨਾ ਤੇਰੇ ਕੋਲ ਹੋਵੇ, ਪਿਓ ਦਾਦੇ ਕਾ। ਹੁਣ ਮੈਂ ਤੁਕ ਬੋਲੀ ਪੂਰੀ ਕਰੋ ਗੁਰੂ ਕੇ ਪਿਆਰਿਓ। ਪਿਓ ਦਾਦੇ ਕਾ ਖੋਲ ਡਿਠਾ ਤਾਂ ਮੇਰਾ ਮਨ। ਤੁਹਾਡੇ ਬੱਚੇ ਦਾ ਭਾਵੇਂ, ਤੁਹਾਡੇ ਬੱਚੇ ਦੀ ਭਾਵੇਂ ਜੌਬ ਹੀ ਹੋਵੇ, ਉਹ ਸਰਵਿਸ ਹੀ ਕਰਦਾ ਹੋਵੇ, ਪਰ ਦਾਦੇ ਪੜਦਾਦੇ ਨੇ ਕਿਤੇ ਇੱਥੋਂ ਦੂਰ ਦੋ ਚਾਰ ਕਿੱਲੇ ਏਕੜ ਜ਼ਮੀਨ ਖਰੀਦੀ ਹੋਵੇ, ਕਿਤੇ ਕੋਈ ਪਲਾਟ ਖਰੀਦਿਆ ਹੋਵੇ, ਕਿਤੇ ਕੋਈ ਪੁਰਾਣਾ ਘਰ ਖਰੀਦ ਕੇ ਛੱਡਿਆ ਹੋਵੇ, ਆਪਾਂ ਆਪਣੇ ਬੱਚੇ ਨੂੰ ਵਿਖਾ ਕੇ ਲਿਆਉਂਦੇ ਆ ਨਾ ਕਿ ਪੁੱਤ ਜੇ ਤੂੰ ਰੋਜ਼ ਨਹੀਂ ਜਾ ਸਕਦਾ, ਆ ਤੇਰੇ ਕੋਲ ਸੰਡੇ ਤੈਨੂੰ ਮੈਂ ਵਿਖਾ ਕੇ ਲਿਆਵਾਂ, ਆਪਣੀ ਇੱਧਰ ਜ਼ਮੀਨ ਵੀ ਹੈਗੀ ਹੈ, ਉੱਧਰ ਆਪਣੇ ਤਿੰਨ ਪਲਾਟ ਵੀ ਹੈਗੇ ਨੇ, ਆਪਣੀਆਂ ਦੋ ਕੋਠੀਆਂ ਵੀ ਸ਼ਹਿਰ 'ਚ ਹੈਗੀਆਂ। ਕਿਉਂ ਵਿਖਾਉਂਦੇ ਭਲਾ? ਇਹ ਨਾ ਹੋਵੇ ਅਸੀਂ ਚੜ੍ਹਾਈ ਕਰ ਜਾਈਏ ਤੇ ਸਾਡੇ ਬੱਚਿਆਂ ਨੂੰ ਇਹ ਹੀ ਨਾ ਪਤਾ ਹੋਵੇ ਕਿ ਸਾਡੇ ਪਿਤਾ ਦੀ, ਦਾਦੇ ਪੜਦਾਦੇ ਦੀ ਇਸ ਸ਼ਹਿਰ ਵਿੱਚ ਜਾਇਦਾਦ ਕਿਹੜੀ ਆ। ਵਿਖਾਉਂਦੇ ਆ ਨਾ ਗੁਰੂ ਕੇ ਪਿਆਰਿਓ। ਜਿੱਥੇ ਵੀ ਸਾਡੀ ਜਾਇਦਾਦ ਹੁੰਦੀ, ਸਾਡੇ ਬੱਚਿਆਂ ਨੂੰ ਪਤਾ ਹੁੰਦਾ ਕਿ ਨਹੀਂ ਪਤਾ ਹੁੰਦਾ? ਬੋਲੋ ਗੁਰੂ ਕੇ ਪਿਆਰਿਓ, ਪਤਾ ਹੁੰਦਾ ਨਾ ਜੀ। ਜੇ ਦੁਨਿਆਵੀ ਜਾਇਦਾਦ ਬਾਰੇ ਆਪਣੇ ਬੱਚਿਆਂ ਨੂੰ ਦੱਸ ਕੇ ਜਾਂਦੇ ਆਪਾਂ, ਤੇ ਇਸ ਜਾਇਦਾਦ ਬਾਰੇ ਕਿਹਨੇ ਦੱਸਣਾ ਸੀ? ਜਿਹੜਾ ਪਿਓ ਦਾਦੇ ਦਾ ਖਜ਼ਾਨਾ ਖੋਲ੍ਹਣਾ ਸੀ। ਅੱਛਾ, ਖਜ਼ਾਨਾ ਖੋਲ੍ਹਣਾ ਬਾਹਰੋਂ ਆ, ਅਮੀਰ ਮੈਂ ਅੰਦਰੋਂ ਹੋਣਾ ਵਾ। ਵੇਖੋ ਕਿੱਡਾ ਪਿਆਰਾ ਸ਼ਬਦ ਹੈ, ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ ਤਾਂ ਮੇਰੇ ਮਨ ਭਇਆ ਨਿਧਾਨਾ। ਖੋਲਿਆ ਬਾਹਰੋਂ ਆ, ਅਮੀਰ ਮੈਂ ਅੰਦਰੋਂ ਹੋ ਗਿਆ। ਅਸੀਂ ਅੱਜ ਅੰਦਰੋਂ ਗਰੀਬ ਕਿਉਂ ਆ? ਅਸੀਂ ਖੋਲ ਕੇ ਨਹੀਂ ਵੇਖਿਆ। ਅਸੀਂ ਖੋਲਦੇ ਨਹੀਂ, ਅਸੀਂ ਖਿਲਾਉਂਦੇ ਆ ਦੂਜਿਆਂ ਕੋਲੋਂ, ਪਾਠ ਦੂਜਿਆਂ ਕੋਲੋਂ ਕਰਾਉਣਾ। ਕਿਉਂ ਜੀ? ਤਕੜਾ ਬੰਦਾ ਕਹਿੰਦਾ ਮੇਰੇ ਕੋਲ ਪੈਸੇ ਵਾਧੂ ਆ, ਮੈਂ ਤੇ ਪੈਸੇ ਦੇ ਕੇ ਪਾਠ ਕਰਾ ਲੈਣਾ। ਪਾਠ ਹੋ ਰਿਹਾ ਉਹਦੇ ਨਾਂ ਤੇ, ਕਿਤੇ ਹੋਰ ਹੋ ਰਿਹਾ ਪਾਠ। ਪਾਠ ਵੀ ਹੋ ਜਾਣਾ ਹੈ, ਅਰਦਾਸ ਵੀ ਹੋ ਜਾਣੀ ਹੈ। ਕਿਹਦੇ ਨਾਂ ਦੀ ਹੋਣੀ ਜੀ ਅਰਦਾਸ ਭਲਾ? ਬੋਲੋ ਗੁਰੂ ਕੇ ਪਿਆਰਿਓ, ਕਿਹਦੇ ਨਾਂ ਦੀ ਹੋਣੀ? ਜਿਹਨੇ ਪੈਸੇ ਦਿੱਤੇ ਨੇ। ਸੁਣਿਆ ਤਾਂ ਹੈ ਹੀ ਨਹੀਂ ਉਹਨੇ ਬਾਣੀ, ਪਾਠ ਤੇ ਉਹਨੇ ਸੁਣਿਆ ਹੀ ਨਹੀਂ। ਬਾਣੀਆਂ ਦੀ ਬਿਨ ਖਾਏ ਬੂਝੇ ਨਹੀਂ ਭੂਖ, ਰੋਗ ਜਾਏ ਤਾਂ ਉਤਰੇ ਦੂਖ। ਜੇ ਸਾਹਿਬਜ਼ਾਦਿਆਂ ਨੇ ਆਪ ਬਾਣੀ ਦੀ ਸਟੱਡੀ ਨਾ ਕੀਤੀ ਹੁੰਦੀ, ਆਪ ਗੁਰਮਤਿ ਦਾ ਗਿਆਨ ਨਾ ਹੁੰਦਾ, ਇੰਨੀ ਪਰਪੱਕਤਾ ਆਉਂਦੀ ਉਹਨਾਂ ਦੀ ਸੂਬੇ ਸਰਹੰਦ ਦੀ ਕਚਹਿਰੀ 'ਚ ਪੇਸ਼ ਹੁੰਦਿਆਂ? ਇੰਨੀ ਦ੍ਰਿੜਤਾ ਆਉਂਦੀ ਅੰਦਰ ਉਹਨਾਂ ਦੀ? ਅਮੀਰ ਤੋਂ ਅਮੀਰ ਬੰਦੇ ਨੇ ਵੀ ਖਾਣਾ ਖਾਣ ਲਈ ਬੰਦਾ ਨਹੀਂ ਰੱਖਿਆ ਹੁੰਦਾ, ਉਹਨੂੰ ਖਾਣਾ ਆਪਣਾ ਆਪ ਖਾਣਾ ਪੈਂਦਾ। ਕੁਝ ਗੱਲਾਂ ਜਿਹੜੀਆਂ ਵਿਅਕਤੀਗਤ ਆ, ਅਮੀਰ ਤੋਂ ਅਮੀਰ ਬੰਦੇ ਨੇ ਵੀ ਇਲਾਜ ਕਰਾਉਣ ਲਈ ਬੰਦਾ ਨਹੀਂ ਅੱਗੇ ਰੱਖਿਆ ਹੁੰਦਾ। ਹਾਂ, ਉਹਦੀ ਕੋਈ ਕਾਰ ਸਾਫ਼ ਕਰ ਸਕਦਾ ਹੈ, ਉਹਦੇ ਕੋਲ ਕੱਪੜੇ ਪ੍ਰੈਸ ਕਰ ਸਕਦਾ, ਉਹਦੇ ਕੱਪੜੇ ਕੋਈ ਧੋ ਸਕਦਾ, ਉਹਦੇ ਘਰ ਦੀ ਕੋਈ ਸਫਾਈ ਕਰ ਸਕਦਾ। ਪਰ ਕਦੀ ਕਿਸੇ ਸੁਣਿਆ ਤੁਸੀਂ ਅਮੀਰ ਬੰਦੇ ਨੇ ਬੰਦੇ ਰੱਖੇ ਅੱਗੇ, ਉਹਦੇ ਕੋਲ ਟਾਈਮ ਨਹੀਂ ਹੁੰਦਾ, ਉਹਨੇ ਖਾਣਾ ਖਾਣ ਲਈ ਵੀ ਬੰਦਾ ਰੱਖਿਆ? ਸੁਣਿਆ ਅੱਜ ਤੱਕ ਸਾਧ ਸੰਗਤ ਜੀ ਆਪਾਂ ਕਦੀ ਇੱਦਾਂ? ਬੋਲੋ ਗੁਰੂ ਕੇ ਪਿਆਰਿਓ, ਤੁਸੀਂ ਪੜ੍ਹੇ ਲਿਖੇ ਸਾਰੇ ਬੈਠੇ ਤੇ ਗੱਲ ਸਮਝ ਸਮਝਣ ਦੀ ਕੋਸ਼ਿਸ਼ ਕਰਨਾ। ਅਮੀਰ ਤੋਂ ਅਮੀਰ ਬੰਦੇ ਨੇ ਵੀ ਅੱਜ ਤੱਕ ਕਦੀ ਸੁਣਿਆ? ਅੰਬਾਨੀ ਅਡਾਨੀਆਂ ਨੂੰ ਵੀ ਖੁਦ ਖਾਣਾ ਖਾਣਾ ਪੈਂਦਾ। ਜਿਹੜੀਆਂ ਅਮਰੀਕਾ ਦੀਆਂ ਕੰਟਰੀਆਂ 'ਚ ਅਮੀਰ ਤੋਂ ਅਮੀਰ ਲੋਕ ਬੈਠੇ ਨੇ, ਉਹਨਾਂ ਨੇ ਵੀ, ਜਿਨ੍ਹਾਂ ਦੀਆਂ ਫੈਕਟਰੀਆਂ, ਕਾਰੋਬਾਰ ਕਈ ਕਈ ਦੇਸ਼ਾਂ 'ਚ, ਅਮੀਰ ਤੋਂ ਅਮੀਰ ਬੰਦੇ, ਉਹਨਾਂ ਨੂੰ ਵੀ ਕੁਝ ਕੰਮ ਖੁਦ ਕਰਨੇ ਪੈਂਦੇ ਨੇ, ਖਾਣਾ ਖੁਦ ਹੀ ਖਾਣਾ ਪੈਂਦਾ ਹੈ। ਉਹਨਾਂ ਨੂੰ ਪਤਾ ਜੇ ਮੈਂ ਖਾਣਾ ਨਹੀਂ ਖਾਧਾ ਤੇ ਮੇਰੀ ਭੁੱਖ ਨਹੀਂ ਮਿਟ ਸਕਦੀ। ਇੱਦਾਂ ਹੀ ਪਾਤਸ਼ਾਹ ਕਹਿੰਦੇ, ਬਿਨ ਖਾਏ ਬੂਝੈ ਨਹੀਂ ਭੂਖ, ਬਿਨਾਂ ਖਾਣ ਤੋਂ ਭੁੱਖ ਨਹੀਂ ਮਿਟਣੀ। ਇੱਦਾਂ ਹੀ ਜਦੋਂ ਤੱਕ ਤੂੰ ਸਮਝੇਂਗਾ ਨਹੀਂ, ਪੜ੍ਹੇਂਗਾ ਨਹੀਂ, ਤੇਰੇ ਵੀ ਮਨ ਦੀ ਭੁੱਖ ਨਹੀਂ ਮਿਟ ਸਕਦੀ। ਬਿਨ ਖਾਏ, ਬੋਲੋ ਸਾਰੇ, ਬਿਨ ਖਾਏ ਬੂਝੈ ਨਹੀਂ ਭੂਖ, ਰੋਗ ਜਾਏ ਤਾਂ ਉਤਰੇ ਦੂਖ। ਜਦੋਂ ਰੋਗ ਖਤਮ ਹੋ ਗਿਆ, ਦੁੱਖ ਵੀ ਖਤਮ ਹੋ ਜਾਣਾ। ਅਸੀਂ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਧਿਆਨ ਨਾਲ ਪੜ੍ਹਦੇ ਹਾਂ, ਹੁਣ ਕਲਗੀਧਰ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ, ਜਿਨ੍ਹਾਂ ਦੀ ਪਰਵਰਿਸ਼ ਉਸ ਮਾਹੌਲ ਵਿੱਚ ਹੋਈ ਜਿੱਥੇ ਉਹਨਾਂ ਨੂੰ ਹਰ ਪ੍ਰਕਾਰ ਦੀ ਸਿਖਲਾਈ ਦਿੱਤੀ ਗਈ, ਉਹਨਾਂ ਨੂੰ ਸ਼ਸਤਰ ਚਲਾਉਣੇ ਵੀ ਸਿਖਾਏ ਗਏ, ਉਹਨਾਂ ਨੂੰ ਵਿਚਾਰ ਗੋਸ਼ਟੀ ਕਰਨੀ ਵੀ ਦੱਸੀ ਗਈ। ਹੁਣ ਕਦੀ ਸੋਚ ਕੇ ਵੇਖੋ, ਪਤਾ ਹੋਏਗਾ ਵੀ ਕਦੀ ਕਿਸੇ ਕਚਹਿਰੀ ਵਿੱਚ ਇੱਦਾਂ ਪੇਸ਼ ਹੋਣਾ ਪੈਣਾ ਹੈ, ਉੱਥੇ ਸਵਾਲਾਂ ਦੇ ਜਵਾਬ ਹੋਣੇ ਨੇ। ਤੁਸੀਂ ਕੀ ਸੋਚਦੇ ਹੋ ਇੱਕੇ ਦਿਨ ਇੱਦਾਂ ਸਾਹਿਬਜ਼ਾਦੇ ਨੂੰ ਨੀਹਾਂ ਚਿਣ ਦਿੱਤਾ ਹੈ? ਤਿੰਨ ਦਿਨ ਵਿਚਾਰ ਗੋਸ਼ਟੀਆਂ ਹੁੰਦੀਆਂ, ਤਿੰਨ ਦਿਨ ਸਵਾਲ ਜਵਾਬ ਹੋਏ ਨੇ। ਉੱਥੇ ਕਾਜੀ ਬੈਠੇ ਨੇ, ਮੁਲਾਣੇ ਬੈਠੇ ਨੇ, ਤਰ੍ਹਾਂ ਤਰ੍ਹਾਂ ਦੇ ਔਖੇ ਤੋਂ ਔਖੇ ਕੁਐਸਚਨ ਕਰਦੇ ਨੇ, ਡਰਾਵੇ ਦਿੰਦੇ ਨੇ, ਲਾਲਚ ਦਿੰਦੇ ਨੇ। ਪਰ ਸਲੂਟ ਉਹਨਾਂ ਸਾਹਿਬਜ਼ਾਦਿਆਂ ਨੂੰ, ਉਹ ਲਾਲਚ ਵਿੱਚ ਨਹੀਂ ਆਏ, ਨਾ ਲਾਲਚ ਵਿੱਚ ਆਏ, ਨਾ ਉਹ ਡਰੇ। ਅੱਜ ਵੱਡੇ ਤੋਂ ਵੱਡੇ, ਅੱਛਾ ਇਹ ਦੋ ਚੀਜ਼ਾਂ ਹੁੰਦੀਆਂ ਸਾਧ ਸੰਗਤ ਜੀ, ਧਿਆਨ ਨਾਲ ਸੁਣਿਓ ਤਾਂ ਗੱਲ ਸਮਝੇ, ਇੱਕ ਲਾਲਚ ਤੇ ਇੱਕ ਡਰ। ਇਹ ਦੋ ਚੀਜ਼ਾਂ ਇਨਸਾਨ ਦੀ ਸਭ ਤੋਂ ਵੱਡੀ ਕਮਜ਼ੋਰੀ ਹੈ। ਡਰ ਕਿੱਥੋਂ ਪੈਦਾ ਹੁੰਦਾ ਹੈ ਭਲਾ? ਤੁਸੀਂ ਜ਼ਿੰਦਗੀ 'ਚ ਕੋਈ ਗਲਤ ਕੰਮ ਨਹੀਂ ਕੀਤਾ, ਤੁਸੀਂ ਕਦੀ ਡਰੋਗੇ ਕਿਸੇ ਕੋਲੋਂ? ਬਾਣੀ ਦਾ ਬੜਾ ਪਿਆਰਾ ਵਾਕ ਹੈ, ਨਿਕਟ ਬੁਝੈ ਸੋ ਬੁਰਾ ਕਿਉਂ ਕਰੈ। ਤੁਸੀਂ ਵੇਖਿਆ ਕਦੀ ਕੈਮਰਾ, ਆਪਾਂ ਕਿਤੇ ਕੈਮਰਾ ਲੱਗਾ ਹੋਵੇ ਤੇ ਬੰਦਾ ਮਾੜਾ ਕੰਮ ਕਰਨ ਲੱਗਿਆ ਸੌ ਵਾਰ ਸੋਚਦਾ ਇੱਥੇ ਕੈਮਰੇ 'ਚ ਰਿਕਾਰਡਿੰਗ ਹੋ ਜਾਣੀ ਹੈ।
ਅਜੇ ਇਹ ਵੀ ਪਤਾ ਵੀ ਇਹ ਕੈਮਰਾ ਦੀ ਰਿਕਾਰਡਿੰਗ ਮੈਂ ਖਰੀਦ ਸਕਦਾ ਕਿਸੇ ਕੋਲੋਂ, ਪਰ ਫਿਰ ਵੀ ਡਰ ਹੈ। ਪਰ ਜਿਹਨੇ ਰੱਬ ਨੂੰ ਨਿਕਟ ਬੁੱਝ ਲਿਆ ਨਾ, ਉਹਨੇ ਪਤਾ ਕੀ ਕਹਿਣਾ? ਮੈਂ ਤੇ ਪ੍ਰਮਾਤਮਾ ਦੇ ਕੈਮਰੇ ਦੀ ਨਿਗਰਾਨੀ ਹੇਠ ਹਾਂ। ਨਿਕਟ ਬੁੱਝੈ ਸੋ ਬੁਰਾ ਕਿਉਂ ਕਰੇ? ਉਹ ਬੁਰਾ ਕੰਮ ਨਹੀਂ ਕਰੇਗਾ ਜਿਹਨੇ ਨਿਕਟ ਬੁੱਝ ਲਿਆ। ਗੱਲ ਬੁੱਝਣ ਦੀ ਸੀ। ਨਿਕਟ ਬੁਝੈ ਸੋ ਬੁਰਾ ਕਿਉਂ ਕਰੈ, ਬਿਖ ਸੰਚੈ ਨਿਤ ਡਰਤਾ ਫਿਰੇ। ਜਿੰਨੀ ਬੰਦਾ ਜ਼ਹਿਰ ਇਕੱਠੀ ਕਰੇਗਾ, ਓਨਾ ਡਰ ਵੱਧਦਾ ਜਾਏਗਾ। ਜਿੰਨੇ ਜ਼ਿੰਦਗੀ 'ਚ ਮਾੜੇ ਕੰਮ ਹੋਣਗੇ, ਓਨਾ ਡਰ ਵੱਧਦਾ ਜਾਏਗਾ। ਡਰ ਅਸੀਂ ਜਨਮ ਤੋਂ ਨਾਲ ਲੈ ਕੇ ਨਹੀਂ ਪੈਦਾ ਹੋਏ, ਡਰ ਸਾਡੇ ਕੰਮਾਂ 'ਚੋਂ ਪੈਦਾ ਹੁੰਦਾ ਹੈ। ਤੁਸੀਂ ਇੱਥੋਂ ਆਪਣੇ ਪਰਿਵਾਰ ਨਾਲ ਗੱਡੀ ਜਾ ਰਹੇ ਜੇ, ਉਹ ਰਸਤੇ 'ਚ ਕਿਤੇ ਨਾਕਾ ਲੱਗਾ, ਚੈਕਿੰਗ ਹੋ ਰਹੀ ਹੈ, ਹਰ ਇੱਕ ਬੰਦੇ ਦੀ ਗੱਡੀ ਚੈੱਕ ਕਰ ਰਹੇ ਨੇ। ਤੁਹਾਨੂੰ ਕਿਸੇ ਨੇ ਦੱਸ ਦਿੱਤਾ ਵੀ ਅੱਗੇ ਪੁਲਿਸ ਗੱਡੀਆਂ ਚੈੱਕ ਕਰ ਰਹੀਆਂ, ਤੁਹਾਨੂੰ ਕੋਈ ਡਰ ਹੋਏਗਾ? ਤੁਸੀਂ ਆਪਣੇ ਪਰਿਵਾਰ ਨਾਲ ਜਾ ਰਹੇ ਜੇ, ਕਿਉਂਕਿ ਤੁਹਾਡੀ ਗੱਡੀ 'ਚ ਗਲਤ ਕੰਮ ਹੈ ਹੀ ਨਹੀਂ ਕੋਈ, ਨਾ ਗਲਤ ਸਮਾਨ ਪਿਆ, ਤੁਹਾਡੇ ਗੱਡੀ ਦੇ ਪੇਪਰ ਪੂਰੇ ਨੇ। ਤੁਸੀਂ ਗੱਡੀ 'ਚ ਉਤਰੋਗੇ, ਅਫਸਰ ਨੂੰ ਕਹੋਗੇ ਕਰੋ ਚੈੱਕ ਜੀ। ਤੇ ਜੇ ਗੱਡੀ 'ਚ ਮੰਨ ਲਓ ਕੋਈ ਗਲਤ ਸਮਾਨ ਪਿਆ ਭਲਾ, ਫੇਰ ਵੀ ਇੱਦਾਂ ਬੰਦਾ ਚੱਲ ਜੂ ਉਧਰ ਨੂੰ। ਪੁਲਿਸ ਵਾਲੇ ਤਾਂ ਬੰਦੇ ਦੀ ਤੋਰ ਤੋਂ ਪਛਾਣ ਜਾਂਦੇ ਵੀ ਇਸ ਬੰਦੇ ਦੀ ਜ਼ਰੂਰ ਕੋਈ ਨਾ ਕੋਈ ਕੋਈ ਗਲਤ ਚੀਜ਼ ਹੈਗੀ ਆ। ਸਾਹਿਬਜ਼ਾਦਿਆਂ ਦੇ ਅੰਦਰ ਡਰ ਕਿਉਂ ਨਹੀਂ ਹੈਗਾ? ਕਿਉਂਕਿ ਕੰਮ ਗਲਤ ਨਹੀਂ ਹੈਗਾ। ਉਹ ਉਹਨਾਂ ਨੂੰ ਆਂਹਦੇ ਆ, ਤੁਹਾਨੂੰ ਡਰ ਨਹੀਂ ਆਉਂਦਾ? ਕਾਜੀ ਮੌਲਾਣੇ, ਸੁੱਚਾ ਨੰਦ ਖੱਤਰੀ ਵਰਗੇ ਕਹਿੰਦੇ, ਸਾਹਿਬਜ਼ਾਦਿਓ ਤੁਹਾਨੂੰ ਡਰ ਨਹੀਂ ਆਉਂਦਾ? ਤੇ ਅੱਗੇ ਸਾਹਿਬਜ਼ਾਦੇ ਕਹਿੰਦੇ, ਡਰੋ ਤੁਸੀਂ, ਅਸੀਂ ਕਿਉਂ ਡਰੀਏ? ਡਰ ਤੇ ਤੁਹਾਨੂੰ ਹੋਣਾ ਚਾਹੀਦਾ, ਕੋਈ ਝੂਠੀਆਂ ਕਸਮਾਂ ਤਾਂ ਤੁਸੀਂ ਖਾਧੀਆਂ, ਤੁਸੀਂ ਕੁਰਾਨ ਦੀਆਂ ਵੀ ਖਾਧੀਆਂ, ਤੁਸੀਂ ਗਊ ਦੀਆਂ ਵੀ ਖਾਧੀਆਂ। ਡਰੋ ਤੇ ਤੁਸੀਂ, ਸਾਨੂੰ ਕਾਹਦਾ ਡਰ ਹੈ? ਸਾਨੂੰ ਤਾਂ ਡਰ ਹੀ ਕੋਈ ਨਹੀਂ, ਕਿਉਂਕਿ ਅਸੀਂ ਗਲਤ ਕੰਮ, ਸਾਡੇ ਤੇ ਦਾਦੇ ਪੜਦਾਦੇ, ਸਾਡੇ ਤੇ ਦਾਦੇ ਪੜਦਾਦੇ ਨਹੀਂ ਡਰੇ, ਸਾਡੇ ਤਾਂ ਦਾਦਾ ਜੀ ਨਹੀਂ ਡਰੇ, ਅਸੀਂ ਤੇ ਉਹਦੇ ਪੁੱਤਰ ਹਾਂ, ਕਿਉਂ ਡਰੀਏ ਵੀ ਅਸੀਂ? ਸਾਡਾ ਗੁਨਾਹ ਕੀ ਸਾਨੂੰ ਇਹ ਦੱਸ ਦਿਓ, ਸਾਡੀ ਗਲਤੀ ਦੱਸੋ ਕੀ ਹੈ? ਅਸੀਂ ਆਮ ਲੋਕਾਂ ਦੇ ਹੱਕ ਵਿੱਚ ਖਲੋਤੇ, ਇਹ ਸਾਡਾ ਗੁਨਾਹ ਹੈ। ਸਾਡੇ ਪਿਤਾ ਜੀ ਆਮ ਲੋਕਾਂ ਨੂੰ, ਦੱਬੇ ਕੁਚਲੇ ਲੋਕਾਂ ਨੂੰ ਉੱਪਰ ਲੈ ਕੇ ਆ ਰਹੇ ਨੇ, ਇਹ ਸਾਡਾ ਗੁਨਾਹ ਹੈ। ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਵਾਜ ਗੁਸਈਆਂ ਮੇਰਾ ਮਾਥੈ ਛਤਰ ਧਰੈ, ਜਾਂ ਕੀ ਛੋਤ ਜਗਤ ਕੋ ਲਾਗੈ, ਇਹ ਗੁਨਾਹ ਹੈ। ਤੁਸੀਂ ਕਿਸੇ ਬੰਦੇ ਦਾ ਹੱਥ ਲੱਗ ਜਾਏ, ਤੁਸੀਂ ਕਹਿੰਦੇ ਅਸੀਂ ਪਿੱਟੇ ਗਏ ਤੇ ਸਾਡੇ ਪਾਤਸ਼ਾਹ ਨੇ, ਸਾਡੇ ਗੁਰੂ ਜੀ ਨੇ ਉਹਨਾਂ ਨੂੰ ਇੱਕੇ ਬਾਟੇ ਚੋਂ ਖੰਡੇ ਦੀ ਪੌਲ ਛਕਾਤੀ ਤੇ ਬਰਾਬਰ ਕਰਤਾ, ਇਹ ਗੁਨਾਹ ਹੈ ਸਾਡਾ। ਤੁਸੀਂ ਕਿਸੇ ਨੂੰ ਬਰਾਬਰ ਨਾ ਬਿਠਾਓ, ਸਾਡੇ ਪਿਤਾ ਜੀ ਨੇ ਇੱਕ ਪੰਗਤ ਵਿੱਚ ਲਿਆ ਕੇ ਸਾਰਿਆਂ ਨੂੰ ਪ੍ਰਸ਼ਾਦਾ ਛਕਾਤਾ, ਇਹ ਗੁਨਾਹ ਹੈ ਸਾਡਾ। ਸਾਨੂੰ ਗੁਨਾਹ ਤੇ ਦੱਸੋ ਸਾਡਾ ਕਿ ਅਸੀਂ ਡਰੀਏ ਕਿਉਂ? ਡਰੋ ਤੁਸੀਂ।
ਤੁਸੀਂ ਗਲਤ ਕੰਮ ਕੀਤਾ, ਸਾਨੂੰ ਕਾਹਦਾ ਡਰ ਹੈ? ਕੱਲੀ ਤਿੰਨ ਦਿਨ ਨੀਹਾਂ 'ਚ ਚਿਣਨ ਵਾਲੀ ਗੱਲ ਤੋਂ ਪਹਿਲਾਂ ਤਿੰਨ ਦਿਨ ਸਾਹਿਬਜ਼ਾਦਿਆਂ ਨੂੰ ਕਚਹਿਰੀ ਵਿੱਚ ਪੇਸ਼ ਕੀਤਾ ਜਾਂਦਾ ਰਿਹਾ। ਸਵਾਲ ਜਵਾਬ ਹੋਏ, ਡਰਾਉਂਦੇ ਵੀ ਰਹੇ, ਧਮਕਾਉਂਦੇ ਵੀ ਰਹੇ, ਕਿਹੜੇ ਕਿਹੜੇ ਲਾਲਚ ਦਿੱਤੇ ਹੋਣਗੇ ਉਹਨਾਂ ਨੇ। ਤੁਹਾਡੀ ਉਮਰ ਹੀ ਕੀ ਹੈ ਜੇ? ਤੁਹਾਡੇ ਪਿਤਾ ਜੀ ਨੂੰ ਅਸੀਂ ਗ੍ਰਿਫਤਾਰ ਕਰ ਲੈਣਾ, ਤੁਹਾਡੇ ਵੱਡੇ ਭਰਾ ਇਸ ਦੁਨੀਆ ਤੇ ਨਹੀਂ ਰਹੇ। ਉਹ ਇਦਾਂ ਕਹਿੰਦੇ ਨੇ ਭਰੇ ਦਰਬਾਰ ਵਿੱਚ, ਤੁਹਾਡਾ ਅਸੀਂ ਅਮੀਰ ਘਰਾਂ ਦੀਆਂ ਲੜਕੀਆਂ ਨਾਲ ਨਿਕਾਹ ਕਰਾਂਗੇ, ਤੁਹਾਨੂੰ ਵੱਡੇ ਵੱਡੇ ਮਹੱਲ ਮਿਲਣਗੇ। ਪਰ ਉਹ ਸਾਹਿਬਜ਼ਾਦੇ ਕਿਸੇ ਵੀ ਗੱਲ ਵਿੱਚ ਨਹੀਂ ਆਉਂਦੇ। ਇੱਕ ਬੇਨਤੀ ਹੋਰ ਕਰਾਂ, ਬੰਦੇ ਨੇ ਸਵੇਰੇ ਵੀ ਕੁਝ ਨਾ ਖਾਧਾ ਹੋਵੇ, ਦੁਪਹਿਰੇ ਵੀ ਕੁਝ ਨਾ ਖਾਧਾ ਹੋਵੇ, ਰਾਤ ਵੀ ਕੁਝ ਨਾ ਖਾਧਾ ਹੋਵੇ, ਦੋ ਤਿੰਨ ਦਿਨ ਉਹਨੂੰ ਕੁਝ ਵੀ ਖਾਣ ਲਈ ਨਾ ਮਿਲੇ, ਤੇ ਜਦੋਂ ਕਿਤੇ ਤੁਹਾਡੇ ਸੰਪਰਕ 'ਚ ਆਏ, ਸਭ ਤੋਂ ਪਹਿਲਾਂ ਬੰਦੇ ਦੀ ਮੰਗ ਕੀ ਹੋਏਗੀ ਭਲਾ ਜੀ? ਬੋਲੋ ਸਾਧ ਸੰਗਤ ਜੀ, ਕਿ ਮੈਨੂੰ ਕੋਈ ਪੇਟ ਭਰ ਕੇ ਖਾਣਾ ਖਵਾ ਦੇ, ਮੈਂ ਤੇ ਮਰ ਚੱਲਿਆ। ਆਪਾਂ ਕਿਤੇ ਇੱਕ ਅੱਧਾ ਹੀ ਆਪਣਾ ਵਿੱਚੋਂ ਸਕਿਪ ਹੋ ਜੇ ਨਾ ਵੀ ਮੇਰੇ ਕੋਲ ਨਹੀਂ ਖਾਧਾ ਗਿਆ, ਤੇ ਕਿੱਦਾਂ ਬੰਦਾ ਭੱਜ ਕੇ ਆਉਂਦਾ ਪਹਿਲਾਂ ਵੀ ਦਬਦਾ ਮੈਨੂੰ ਖਵਾਓ ਜੀ, ਮੈਂ ਤੇ ਭੁੱਖਾ ਮਰ ਚੱਲਿਆ। ਇੱਥੇ ਛੇ ਪੋਹ ਨੂੰ ਆਖਰੀ ਰਾਤ ਅਨੰਦਪੁਰ ਸਾਹਿਬ ਗੁਜ਼ਾਰਦੇ ਆ। ਛੇ ਪੋਹ ਤੋਂ ਲੈ ਕੇ ਠੰਡੇ ਬੁਰਜ ਤੱਕ ਪਹੁੰਚਦੇ ਆ, ਰਸਤੇ 'ਚ ਜਿੰਨੇ ਵੀ ਪੜਾਅ ਕੀਤੇ ਆ, ਪੇਟ ਭਰ ਕੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਖਾਣਾ ਵੀ ਖਾਣਾ ਨਸੀਬ ਨਹੀਂ ਹੋਇਆ। ਅੱਜ ਸਾਡੇ ਚੰਗੇ ਭਲੇ ਖਾਂਦੇ ਵੀ ਕਈ ਵਾਰੀ ਅਸੀਂ ਨਖਰੇ ਕਰਦੇ ਹਾਂ, ਮੈਂ ਨਹੀਂ ਖਾਣਾ ਇਹ ਕੁਝ, ਮੈਨੂੰ ਨਹੀਂ ਇਹ ਚੀਜ਼ ਚੰਗੀ ਲੱਗਦੀ। ਜਦੋਂ ਕਿਤੇ ਡਾਈਨਿੰਗ ਟੇਬਲ ਤੇ ਬਹਿੰਦੇ ਹੋ ਨਾ, ਆਪਣੇ ਬੱਚਿਆਂ ਨਾਲ ਪ੍ਰਸ਼ਾਦਾ ਛਕਦੇ ਹੋ, ਇੱਕ ਵਾਰ ਆਪਣੇ ਬੱਚਿਆਂ ਨੂੰ ਇਹ ਜ਼ਰੂਰ ਚੇਤਾ ਕਰਾਇਆ ਕਰੋ, ਪੁੱਤ ਅੱਠ ਪੋਹ ਦੀ ਰਾਤ ਨੂੰ ਗੰਗੂ ਬ੍ਰਾਹਮਣ ਦੇ ਘਰ ਸਾਹਿਬਜ਼ਾਦੇ ਨੂੰ ਜਦੋਂ ਰੋਟੀ ਬਣਾ ਕੇ ਪਰੋਸ ਕੇ ਅੱਗੇ ਰੱਖੀ ਨਾ, ਪਤਾ ਰੋਟੀ ਕਿੱਦਾਂ ਦੀ ਸੀ? ਕਵੀ ਦੁੰਨਾ ਸਿੰਘ ਹੰਡੂਰੀਆ ਲਿਖਦਾ, ਸੋ ਐਸੀ ਰੋਟੀ ਕਰ ਲਿਆਇਓ ਹਮਰੇ ਕਾਗ ਨਾ ਕੂਕਰ ਖਾਇਓ। ਸਾਡੇ ਘਰ ਦੇ ਕਾਂ ਤੇ ਕੂਕਰ ਵੀ ਉਹ ਰੋਟੀ ਨਾ ਖਾਣ ਜਿਹੜੀ ਸਾਹਿਬਜ਼ਾਦਿਆਂ ਦੇ ਅੱਗੇ ਤੇ ਮਾਤਾ ਗੁਜਰ ਕੌਰ ਦੇ ਅੱਗੇ ਉਸ ਰਾਤ ਪਰੋਸ ਕੇ ਰੱਖੀ ਸੀ। ਇਹ ਕਵੀ ਦੁੰਨਾ ਸਿੰਘ ਹੰਡੂਰੀਏ ਦੀ ਲਿਖਤ ਦੱਸਦੀ ਹੈ। ਕਵੀ ਦੁੰਨਾ ਸਿੰਘ ਹੰਡੂਰੀਆ ਸਮਕਾਲੀ ਸੀ ਗੁਰੂ ਪਾਤਸ਼ਾਹ ਦਾ। ਉਹਨੂੰ ਜਦੋਂ ਅਨੰਦਪੁਰ ਸਾਹਿਬ ਛੱਡਦੇ ਨੇ, ਪਾਤਸ਼ਾਹ ਉਹਦੀ ਡਿਊਟੀ ਲਾਉਂਦੇ ਨੇ, ਜੋ ਜੋ ਘਟਨਾ ਕਰਮ ਹੋਏਗੀ ਤੁਸੀਂ ਉਸ ਨੂੰ ਕਲਮਬੰਦ ਕਰਦੇ ਜਾਇਓ। ਸਭ ਤੋਂ ਪਾਏਦਾਨ ਵਜਨਦਾਰ ਲਿਖਤ ਕਵੀ ਦੁੰਨਾ ਸਿੰਘ ਹੰਡੂਰੀਏ ਦੀ ਹੈ। ਉਹਨਾਂ ਲਿਖਿਆ, ਸੋ ਐਸੀ ਰੋਟੀ ਕਰ ਲਿਆਇਓ ਹਮਰੇ ਕਾਗ ਨਾ ਕੂਕਰ ਖਾਇਓ। ਸਾਡੇ ਘਰ ਦੇ ਕਾਂ ਤੇ ਕੂਕਰ ਵੀ ਉਹ ਰੋਟੀ ਨਾ ਖਾਣ ਜਿਹੜੀ ਸਾਹਿਬਜ਼ਾਦਿਆਂ ਅੱਗੇ ਉਸ ਰਾਤ ਪਰੋਸੀ ਹੈ। ਤੇ ਜਦੋਂ ਪ੍ਰਸ਼ਾਦੇ ਵੱਲ ਵੇਖਿਆ ਤੇ ਮਾਤਾ ਗੁਜਰ ਕੌਰ ਜੀ ਗੰਗੂ ਬ੍ਰਾਹਮਣ ਨੂੰ ਕਹਿੰਦੇ ਆ, ਪੁੱਤ ਇਹ ਪ੍ਰਸ਼ਾਦਾ, ਇਹ ਰੋਟੀ ਸਾਡੇ ਸਾਹਿਬਜ਼ਾਦਿਆਂ ਦੇ ਖਾਣ ਲਾਇਕ ਹੈ, ਖਾਧੀ ਨਹੀਂ ਜਾਣੀ। ਕਈ ਵਾਰੀ ਬੰਦੇ ਨੂੰ ਰੁੱਖੀ ਮਿੱਸੀ ਵੀ ਖਾਣੀ ਜਾਂਦੀ, ਉਹ ਰੁੱਖੀ ਮਿੱਸੀ ਵੀ ਨਹੀਂ ਸੀ ਨਾ ਹੈਗੀ। ਸੋਚੋ ਕਿੰਨੇ ਘਟੀਆ ਸੋਚ ਨਾਲ ਰੋਟੀ ਤਿਆਰ ਕੀਤੀ ਹੋਏਗੀ ਉਹਨੇ। ਹਾਰ ਕੇ ਮਾਤਾ ਨੇ ਕੁਝ ਥੋੜ੍ਹੀ ਜਿਹੀ ਉਹਨੂੰ ਮਾਇਆ ਦਿੱਤੀ, ਕਹਿੰਦੀ ਜਾ ਬਾਜ਼ਾਰ ਚੋਂ ਕੁਝ ਲੈ ਕੇ ਆਇਆ। ਤੇ ਇਤਿਹਾਸ 'ਚ ਲਿਖਿਆ ਹੈ, ਥੋੜ੍ਹੇ ਜਿਹੇ ਪਤਾਸੇ ਲੈ ਕੇ ਆਇਆ ਬਾਜ਼ਾਰ ਚੋਂ, ਤੇ ਥੋੜ੍ਹੇ ਥੋੜ੍ਹੇ ਪਤਾਸੇ ਤਿੰਨਾਂ ਨੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਨੇ ਛਕੇ, ਉੱਤੋਂ ਪਾਣੀ ਪੀਤਾ, ਤੇ ਅੱਠ ਪੋਹ ਦੀ ਰਾਤ ਗੰਗੂ ਬ੍ਰਾਹਮਣ ਦੇ ਘਰ ਸਾਹਿਬਜ਼ਾਦੇ ਗੁਜ਼ਾਰਦੇ ਨੇ।
ਕੁਝ ਘਟਨਾਵਾਂ ਆਪਣੇ ਬੱਚਿਆਂ ਨਾਲ ਸਾਂਝੀਆਂ ਤੇ ਕਰਿਆ ਕਰੋ। ਅਸੀਂ ਤੇ ਅੱਜ ਕਈ ਵਾਰੀ ਚੰਗੇ ਭਲੇ ਖਾਂਦੇ ਹਾਂ, ਸਾਡੇ ਕੋਲ ਪੀਣ ਦੇ ਤਰਲ ਪਦਾਰਥ ਕਿੰਨੇ, ਸਾਡੇ ਕੋਲ ਖਾਣ ਦੇ ਪਕਵਾਨ ਕਿੰਨੇ, ਤੇ ਅਸੀਂ ਫਿਰ ਵੀ ਪਤਾ ਕਹਿੰਦੇ ਹਾਂ ਸਾਡੇ ਨਾਲ ਰੱਬ ਨੇ ਬੜਾ ਧੱਕਾ ਕੀਤਾ, ਸਾਨੂੰ ਰੱਬ ਨੇ ਕੀ ਦਿੱਤਾ ਇੰਨਾ ਕੁਝ ਲੰਘਣ। ਅੱਛਾ, ਸਭ ਤੋਂ ਵੱਡੀ ਗੱਲ ਵੇਖੋ, ਦੋ ਤਿੰਨ ਦਿਨ ਪਹਿਲਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਰੌਣਕਾਂ ਲੱਗੀਆਂ ਪਈਆਂ ਨੇ, ਸਾਰੇ ਨਾਲ ਨੇ। ਅੱਜ ਅੱਠ ਪੋਹ ਦੀ ਰਾਤ ਗੰਗੂ ਬ੍ਰਾਹਮਣ ਦੇ ਘਰ ਥੋੜ੍ਹੇ ਜਿਹੇ ਪਤਾਸੇ ਛਕ ਕੇ ਤੇ ਉੱਤੋਂ ਪਾਣੀ ਪੀ ਕੇ ਸੌਂ ਰਹੇ ਨੇ, ਉਲਾਮਾ ਨਹੀਂ ਦਿੱਤਾ। ਨੌ ਪੋਹ ਦੀ ਰਾਤ ਨੂੰ ਅਗਲੇ ਦਿਨ ਮੋਰਿੰਡੇ ਥਾਣੇ ਪਹੁੰਚਾਇਆ ਜਾਂਦਾ ਹੈ। ਕੋਤਵਾਲੀ 'ਚ ਰਹੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ। ਕਿੰਨਾ ਬਦਲੇ ਜੀ? ਸਾਡੇ ਬਦਲੇ, ਕਿ ਸਾਡੇ ਗਲੋਂ ਗੁਲਾਮੀ ਦੀਆਂ ਜੰਜੀਰਾਂ ਲਹਿ ਸਕਣ, ਅਸੀਂ ਆਜ਼ਾਦ ਹੋ ਸਕੀਏ। ਕਿ ਸੱਚਮੁੱਚ ਮਾਰਿਓ ਧਿਆਨ, ਅਸੀਂ ਆਜ਼ਾਦ ਹਾਂ? ਅੱਜ ਵੀ ਬਿਪਰਵਾਦ ਸਾਡੇ ਪੜ੍ਹੀ ਜਾਂਦੇ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ, ਜਾਬੇ ਗਹਿ ਵਿਪਰਨ ਕੀ ਰੀਤ ਮੈਂ ਨਾ ਕਰੋ ਇਨਕੀ ਪ੍ਰਤੀ। ਬਿਪਰਵਾਦ ਨੇ ਕਿੱਦਾਂ ਘੇਰਾ। ਅੱਜ ਸਿੱਖ ਆਪਣੇ ਪੁੱਤ ਧੀ ਦਾ ਵਿਆਹ ਕਰਦਾ ਹੈ, ਗੁਰੂ ਨੂੰ ਨਹੀਂ ਪੁੱਛਣ ਆਉਂਦਾ, ਪਹਿਲਾਂ ਟੇਵੇ ਲਵਾਉਂਦਾ ਹੈ, ਕੁੰਡਲੀਆਂ ਮਿਲਾ ਮਿਲਾ ਕੇ ਵੇਖਦਾ ਹੈ, ਜਨਮ ਤਰੀਕਾਂ ਪੁੱਛਦਾ ਹੈ, ਕਿਹੜਾ ਦਿਨ ਚੰਗਾ ਤੇ ਕਿਹੜਾ ਦਿਨ ਮਾੜਾ ਹੈ। ਅੱਜ ਦਾ ਸਿੱਖ ਮਹੂਰਤ ਕਢਾਉਂਦਾ ਹੈ, ਕਿਹੜਾ ਦਿਨ ਚੰਗਾ ਤੇ ਮਹੂਰਤ ਕੱਢ ਪੁੱਛੋ ਗੁਰੂ ਕੋਲੋਂ, ਸਫਲ ਮਹੂਰਤ ਸਫਲਾ ਘੜੀ, ਜਿਤ ਸੱਚੇ ਨਾਲ ਪਿਆਰ, ਦੂਖ ਸੰਤਾਪ ਨ ਲੱਗੇ ਜਿਸ ਹਰ ਕਾ ਨਾਮ ਆਧਾਰ। ਬਾਂਹ ਪਕੜ ਗੁਰ ਕਾਢਿਆ ਸੋਈ ਉਤਰਿਆ ਪਾਰ। ਥਾਨ ਸੁਹਾਵਾ ਪਵਿੱਤ ਹੈ ਜਿੱਥੇ ਸੰਤ ਸਭਾ, ਢੋਈ ਤਿਸ ਹੀ ਨੂੰ ਮਿਲੈ ਜਿਨ ਪੂਰਾ ਗੁਰੂ ਲੱਭਾ। ਕਿੱਡੀ ਮਾਲਕ ਨੇ ਬਖਸ਼ਿਸ਼ ਕੀਤੀ ਕਿ ਅਸੀਂ ਗੁਰੂ ਪਾਤਸ਼ਾਹ ਦੇ ਇਸ ਪਾਵਨ ਸਿਧਾਂਤ ਨੂੰ ਸਮਝ ਕੇ ਉਸ ਬਿਪਰਵਾਦ ਦੇ ਖਾਰੇ ਸਾਗਰ ਚੋਂ ਆਪਣੇ ਆਪ ਨੂੰ ਬਾਹਰ ਕੱਢ ਪਾਉਂਦੇ। ਅੱਜ ਉਸੇ ਦਲਦਲ 'ਚ ਸਾਡਾ ਸਮਾਜ ਤੁਰਿਆ ਜਾਂਦਾ। ਸਿੱਖ ਦਾ ਆਮ ਲੋਕਾਂ ਨਾਲੋਂ ਫਰਕ ਕੀ ਸੀ? ਮੈਂ ਦਿਨ ਦੇ ਦੀਵਾਨ 'ਚ ਵੀ ਇੱਕ ਬੇਨਤੀ ਕੀਤੀ ਸੀ, ਸਾਡੀ ਕਿਸੇ ਨਾਲ ਨਿੱਜੀ ਰੰਜਿਸ਼ ਕੋਈ ਨਹੀਂ, ਨਾ ਸਾਡੀ ਕਿਸੇ ਨਾਲ ਨਫ਼ਰਤ ਹੈ, ਬਸ ਇੱਕੋ ਫਰਕ ਹੈ, ਸਾਡਾ ਅਕਾਲ ਪੁਰਖ ਨੂੰ ਮੰਨਣ ਦਾ ਤਰੀਕਾ ਦੁਨੀਆ ਨਾਲੋਂ ਅਲੱਗ ਹੈ। ਆਹ ਫਰਕ ਹੈ ਸਾਡਾ। ਜੇ ਫਰਕ ਨਹੀਂ ਹੈਗਾ ਤੇ ਫਿਰ ਆਪਣੇ ਆਪ ਨੂੰ ਸਿੱਖ ਅਸੀਂ ਵੱਖਰੇ ਨਹੀਂ ਅਖਵਾ ਸਕਦੇ। ਆਹ ਫਰਕ ਹੈ ਸਾਡਾ। ਅਸੀਂ ਇੱਕ ਅਸੀਂ ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਸਾਰੇ ਬੋਲੋ ਦੀਦਾਰ ਖਾਲਸੇ ਕਾ। ਅਸੀਂ ਪੂਜਾ ਅਕਾਲ ਦੀ ਕਰਦੇ ਹਾਂ ਤੇ ਉਹ ਅਕਾਲ ਜਿਹੜਾ ਥਾਪਿਆ ਨਾ ਜਾਏ, ਜਿਹੜਾ ਸਥਾਪਿਤ ਨਹੀਂ ਕੀਤਾ ਜਾ ਸਕਦਾ, ਜਿਹਦੀ ਕੋਈ ਮੂਰਤੀ ਨਹੀਂ ਬਣਾ ਸਕਦਾ, ਜਿਹਦਾ ਕੋਈ ਆਕਾਰ ਨਹੀਂ ਬਣਾ ਸਕਦਾ, ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ, ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ, ਸਾਰੇ ਬੋਲੋ, ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਏ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ, ਗੁਰ ਈਸ਼ਰ ਗੁਰ ਗੋਰਖ ਬ੍ਰਹਮਾ ਗੁਰ ਪਾਰਬਤੀ ਮਾਈ। ਜੇ ਹਉ ਜਾਣਾ ਕਹਿਣਾ ਗੁਰਾ ਇੱਕ ਦੇ ਬੁਝਾਈ ਸਭਨਾ ਜੀਆਂ ਕਾ। ਆਹ ਫਰਕ ਹੈ, ਸਾਡੇ ਦਾਤਾ ਇੱਕੋ ਹੀ ਹੈ। ਕਈਆਂ ਨੇ ਕਈ ਕਈ ਦਾਤੇ ਬਣਾਏ ਨੇ, ਕਈ ਦਾਤੇ ਬਣ ਗਏ, ਸਾਡੇ ਕਈ ਦਾਤੇ ਨਹੀਂ, ਸਾਡਾ ਇੱਕ ਦਾਤਾ ਹੈ। ਦੱਦਾ ਦਾਤਾ ਏਕ ਹੈ, ਸਾਰੇ ਬੋਲੋ, ਦੱਦਾ ਦਾਤਾ ਸਭ ਕੋ ਦੇਵਨਹਾਰ, ਸਭ ਜਗ ਫਿਰ ਮੈਂ ਦੇਖਿਆ। ਗੁਰੂ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਸਭ ਜਗ ਫਿਰ ਮੈਂ ਦੇਖਿਆ, ਹਰ ਇੱਕੋ ਦਾਤਾ, ਸਭ ਸੁਖ ਦਾਤਾ ਰਾਮ ਹੈ। ਗੁਰੂ ਨੌਵੇਂ ਪਾਤਸ਼ਾਹ ਕਹਿੰਦੇ ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿ ਨਾ ਕੋਏ। ਕਹੋ ਨਾਨਕ ਸੁਨ ਰੇ ਮਨਾ, ਤੇ ਸਿਮਰਤ ਗਤ ਹੋਏ। ਕਹਿੰਦੇ ਦੂਜਾ ਹੈ ਹੀ ਕੋਈ ਨਹੀਂ, ਇੱਕੋ ਦਾਤਾ ਰਾਮ, ਰਮਿਆ ਹੋਇਆ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ, ਜਿਹੜਾ ਕਣ ਕਣ ਵਿੱਚ ਸਮਾਇਆ ਹੋਇਆ ਹੈ, ਜਿਹੜਾ ਕਣ ਕਣ ਵਿੱਚ। ਇਹੋ ਸਮੱਸਿਆ ਸੀ ਬਿਪਰਵਾਦ ਨੂੰ। ਵੇਖੋ ਦੋ ਧਿਰਾਂ ਸੀ, ਇੱਕ ਬੰਨੇ ਪਠਾਨ ਲੋਕ, ਇੱਕ ਬੰਨੇ ਮੁਸਲਮਾਨਾਂ ਦੀਆਂ ਫੌਜਾਂ, ਦੂਜੇ ਬੰਨੇ ਹਿੰਦੂ ਪਹਾੜੀ ਰਾਜੇ, ਦੋਵੇਂ ਇਕੱਠੇ ਚੜ੍ਹ ਕੇ ਆਏ ਨਾ। ਦੋਵਾਂ ਨੂੰ ਕੀ ਪ੍ਰੋਬਲਮ ਸੀ? ਗੰਭੀਰਤਾ ਨਾਲ ਸੋਚਿਓ। ਕਦੀ ਇਹ ਤੇ ਜਨੇਊ ਉਤਾਰਦੇ ਸੀ ਇਹਨਾਂ ਦੇ, ਇਹ ਇਕੱਠੇ ਹੋ ਗਏ। ਕਿਉਂ ਇਕੱਠੇ ਹੋਏ? ਇਹ ਤੇ ਕਦੀ ਸੀ ਇਹਨਾਂ ਦੇ ਜਨੇਊ, ਤੁਸੀਂ ਔਰੰਗਜ਼ੇਬ ਦਾ ਸਮਾਂ ਪੜ੍ਹ ਕੇ ਵੇਖੋ, ਇਹ ਤੇ ਅਜੇ ਕੋਈ ਸਮਾਂ ਬਹੁਤ ਪੁਰਾਣਾ, ਤੇ ਜਨੇਊ ਉਤਾਰੇ ਜਾ ਰਹੇ ਸੀ ਇਹਨਾਂ ਦੇ ਧੱਕੇ ਨਾਲ। ਅੱਜ ਇਕੱਠੇ ਕਿੱਦਾਂ ਹੋ ਗਏ? ਕਿਉਂਕਿ ਇਹਨਾਂ ਨੂੰ ਇਹਨਾਂ ਨੂੰ ਇਹ ਲੱਗਦਾ ਕਿ ਸਾਡਾ ਦੋਵਾਂ ਦਾ ਦੁਸ਼ਮਣ ਇੱਕ ਹੈ। ਬਲਕਿ ਦੁਸ਼ਮਣ ਕੀ ਸੀ? ਪਾਤਸ਼ਾਹ ਤੇ ਇਹਨਾਂ ਦੇ ਨਾਲ ਖਲੋਂਦੇ, ਇਹਨਾਂ ਦੀ ਮਦਦ ਕਰਦੇ, ਸਗੋਂ ਹੈਲਪ ਕਰਦੇ ਆ। ਬਸ ਪਾਤਸ਼ਾਹ ਦਾ ਪਰਉਪਕਾਰ, ਕਈ ਵਾਰੀ ਇਨਸਾਨ ਦੀ ਨਾ ਨੇਕੀ ਚੰਗਿਆਈ ਹੀ ਤੁਹਾਡੀ ਆਪਣੀ ਦੁਸ਼ਮਣ ਬਣ ਜਾਂਦੀ ਹੈ।